ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਠੀਕ ਤਾਂ ਭਰਾਵਾ ਕਾਹਦੇ ਹੋਣੇ ਆ, ਜਿਹੜੇ ਵਿਹਲੇ ਸੀ ਉਹ ਤਾਂ ਸੰਡੇ ਇੰਜੋਏ ਕਰ ਗਏ, ਕਈ ਬਾਹਰ ਸ਼ਹਿਰ ਦੇ ਵਿੱਚ ਘੁੰਮੀ ਫਿਰੀ ਕਰਕੇ ਆਏ, ਹੈ ਨਾ? ਅਤੇ ਸਾਡੇ ਵਰਗੇ ਗਰੀਬ ਕੰਮਾਂ 'ਤੇ ਲੱਗੇ। ਘਰ ਦਾ ਸਾਰਾ ਕੰਮ ਫੇਰ ਉਹੀ ਸਫਾ ਇਹ ਵੋ, ਘਰ ਜਾ ਕੇ ਚੂਹਾ ਘੁੰਮਣ ਲੱਗ ਜਾਂਦਾ ਅਤੇ ਚੂਹੇ ਹੋਰੀ ਇਹਨਾਂ ਦੇ ਆ ਕਿ ਬਾਅਦ 'ਚੋਂ ਬੰਦੇ ਨੂੰ ਵਹਿਮ, ਅਤੇ ਇਹ ਸਾਰੇ ਕਿਤੇ ਸਫਾਈਆਂ ਫੇਰ ਕਰਵਾ ਦਿੰਦਾ। ਅਤੇ ਕਰਦਿਆਂ ਕਰਾਉਂਦਿਆਂ ਦਿਨ ਨਿਕਲ ਗਿਆ। ਫਿਰ ਸ਼ੂ ਵਗੈਰਾ ਧੋਤੇ, ਘਰ ਦੀ ਸਫਾਈ ਕੀਤੀ, ਫਿਰ ਚਾਹ ਪਾਣੀ ਪੀਤਾ। ਉਸ ਤੋਂ ਬਾਅਦ ਫਿਰ ਮੈਂ ਆਪਣੀ ਕਜ਼ਨ ਦੇ ਘਰ ਗਈ ਅਤੇ ਥੋੜ੍ਹੀ ਦੇਰ ਉਹਨਾਂ ਦੇ ਘਰ ਬੈਠੀ ਰਹੀ। ਉੱਥੇ ਬਸ ਇੱਦਾਂ ਉਹ ਵੀ ਵੀਡੀਓ ਵਗੈਰਾ ਵਲੋਗ ਦੇਖਦੇ ਅਤੇ ਉਹ ਦੇਖ ਕੇ ਆ ਗਈ। ਥੋੜ੍ਹੀ ਜਨਰਲ ਟੋਕ ਬਸ ਇੱਧਰ ਉੱਧਰ ਦੀ ਉਹ ਕਰਦੇ ਰਹੇ। ਅਤੇ ਉਸ ਤੋਂ ਬਾਅਦ ਅਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਆਪਾਂ ਘਰੇ ਆ ਗਏ। ਘਰੇ ਆ ਕੇ ਫਿਰ ਉਹੀ ਇਹ ਕੰਮ ਕਰ, ਉਹ ਕੰਮ ਕਰ, ਟੈਂਕੀ ਭਰੀ ਆ ਕੇ ਮੈਨੂੰ ਲੱਗਾ ਵੀ ਟੈਂਕੀ ਸਾਡੀ ਖਾਲੀ ਪਈ ਆ, ਫਿਰ ਉਹ ਮੈਂ ਭਰ ਕੇ ਆਈ। ਉੱਤੇ ਉੱਤੇ ਗਈ ਮੈਂ ਥੋੜ੍ਹੀ ਛੱਤ 'ਤੇ ਵੀ ਗਈ, ਘੁੰਮ ਘੁੰਮ ਕਰਕੇ ਆ ਗਈ। ਅਤੇ ਫਿਰ ਮਤਲਬ ਕਿ ਜੋ ਵੀ ਕੰਮ ਆਪਾਂ ਕਰਦੇ ਹਾਂ ਅਤੇ ਉਹ ਪੂਰਾ ਹੋ ਜਾਂਦਾ ਅਤੇ ਥੱਕ ਟੁੱਟ ਜਾਈਦਾ। ਫਿਰ ਕਹੀਦਾ ਵੀ ਬਹੁਤ ਸਾਰੀ ਰੈਸਟ ਲਓ, ਪਰ ਇੱਦਾਂ ਦੀ ਵੀ ਜ਼ਿੰਦਗੀ ਨਹੀਂ ਹੈ ਵੀ ਸਾਡੀ ਰੈਸਟ ਹੋ ਜਾਊਗੀ, ਹੈ ਨਾ? ਅਤੇ ਮੈਂ ਕਈ ਵਾਰੀ ਦੇਖਦੀ ਹਾਂ, ਸੋਚਦੀ ਹਾਂ ਵੀ ਸਾਰੇ ਭੈਣ ਭਰਾਵਾਂ ਨੂੰ ਵੀ ਆਪਾਂ ਵੀਡੀਓ ਪਾਉਂਦੇ ਹਾਂ, ਤੁਸੀਂ ਵਾਚ ਕਿਉਂ ਨਹੀਂ ਕਰਦੇ ਹੋ ਬਈ? ਹੈ ਜਿੱਥੇ ਵੀ ਮੈਂ ਵੀਡੀਓ ਅਪਲੋਡ ਕਰਾਂ ਨਾ, ਉੱਥੇ ਪਲੀਜ਼ ਵੀਡੀਓ ਸਾਡੀ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਵਾਚ ਕਰ ਲਿਆ ਕਰੋ ਪਲੀਜ਼। ਇੱਕ ਵੀਡੀਓ ਨੂੰ ਦੋ ਤਿੰਨ ਵਾਰੀ ਸੁਣ ਹੀ ਸਕਦੇ ਹਾਂ, ਉਹ 'ਚ ਕੀ ਆ। ਮੈਂ ਵੀ ਕਈ ਵਾਰੀ ਸੁਣ ਲੈਂਦੀ ਹੁੰਦੀ ਹਾਂ ਅਗਲੇ ਦੀ ਵੀਡੀਓ, ਇੱਥੇ ਵੀ ਹੈ, ਇੱਥੇ ਵੀ, ਇੱਥੇ ਵੀ ਹੈ, ਜਿੱਥੇ ਵੀ ਉਹਨੇ ਅਪਲੋਡ ਕੀਤੀ ਹੁੰਦੀ ਆ, ਮਾੜੀ ਜਿਹੀ ਦੇਖ ਲਈ, ਅਗਲੇ ਨੂੰ ਵਿਊ ਮਿਲ ਗਿਆ, ਅਗਲਾ ਖੁਸ਼, ਅਸੀਂ ਵੀ ਖੁਸ਼, ਠੀਕ। ਆਪਾਂ ਵੀ ਦੇਖੀ ਦੇ ਆ, ਇੱਦਾਂ ਦੀ ਕੋਈ ਗੱਲ ਨਹੀਂ ਆ। ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਤੁਹਾਡਾ ਬਹੁਤ ਸ਼ੁਕਰੀਆ। ਕਦੀ ਕਦੀ ਨਹੀਂ ਵੀ ਹੋ ਪਾਉਂਦਾ, ਕਿਉਂਕਿ ਇੱਦਾਂ ਦਾ ਫੇਸਬੁੱਕ 'ਤੇ ਚੈਲੰਜ ਆਇਆ ਹੁੰਦਾ ਕਈ ਵਾਰੀ, ਇੰਨੇ ਕਮੈਂਟ ਦੇ ਆਨਸਰ ਕਰ ਦਿਓ, ਅਤੇ ਜਿਹੜੀ ਕਮੈਂਟ ਆ ਉਹ ਆਏ ਨਹੀਂ ਹੁੰਦੇ, ਕਿ ਆਏ ਤਾਂ ਹੁੰਦੇ ਆ ਪਰ ਆਨਸਰ ਕਰਨ ਦਾ ਕਈ ਵਾਰੀ ਵੇਲਾ ਨਹੀਂ ਮਿਲਦਾ। ਅਤੇ ਚਲੋ ਨਹੀਂ ਤਾਂ ਉੱਧਰ ਕਲੀਅਰ ਹੋ ਜਾਣਾ ਸੀ ਕਿ ਅਸੀਂ ਸਾਰਿਆਂ ਦੇ ਆਨਸਰ ਕੀਤੇ ਆ, ਅਤੇ ਕਈ ਵਾਰੀ ਟਾਈਮ ਨਹੀਂ ਮਿਲਦਾ।
ਕਿ ਆਪਾਂ ਤੁਹਾਡੇ ਕਮੈਂਟ ਦੇ ਆਨਸਰ ਨਹੀਂ ਦੀ, ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਪਰ ਜਿੱਦਾਂ ਲਾਈਫ ਬੜੀ ਬਿਜ਼ੀ ਹੋਈ ਪਈ ਹੈ ਨਾ, ਅਤੇ ਉਹਦੇ ਵਿੱਚੋਂ ਟਾਈਮ ਕੱਢ ਕੇ ਆਪਾਂ ਵੀਡੀਓ ਜ਼ਰੂਰ ਬਣਾਉਂਦੇ ਹਾਂ ਅਤੇ ਬਣਾਉਣੀਆਂ ਵੀ ਹੈ, ਅਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਤੇ ਬਾਕੀ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਜਿਹੜੇ ਲੰਬੇ ਸਮੇਂ ਤੋਂ ਨਾਲ ਜੁੜੇ ਹੋਏ ਆ। ਅਤੇ ਇਨਸਾਨ ਦੀ ਸਪੋਰਟ ਹੋ ਜਾਂਦੀ ਹੈ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਸਾਨੂੰ, ਅਤੇ ਜਿੰਨੀ ਦੇਰ ਤੁਸੀਂ ਸਪੋਰਟ ਕਰਦੇ ਰਹੋਗੇ ਉਨਾ। ਇੱਦਾਂ ਦੇ ਲੋਕਾਂ ਦੀ ਗੱਲ ਕਰਦੇ ਹਾਂ ਜਿਹੜੇ ਤੁਹਾਨੂੰ ਮੁਸੀਬਤ ਦੇ ਦਿਨਾਂ 'ਚ ਛੱਡ ਕੇ ਚਲੇ ਜਾਂਦੇ ਆ ਅਤੇ ਅੱਗੇ ਪਿੱਛੇ ਬਹੁਤ ਜ਼ਿਆਦਾ ਤੁਹਾਡੀ ਪ੍ਰਧਾਨ ਬਣਦੇ ਆ। ਜਦੋਂ ਤੁਸੀਂ ਚੰਗੇ ਭਲੇ ਸੌਖੇ ਹੁੰਦੇ ਆ, ਉਦੋਂ ਬੜੇ ਪ੍ਰਧਾਨ ਬਣਦੇ ਆ, ਅਤੇ ਜਦੋਂ ਤੁਸੀਂ ਮੁਸੀਬਤ ਦੇ ਦਿਨਾਂ 'ਚ ਹੁੰਦੇ ਆ ਤਾਂ ਸਭ ਤੋਂ ਪਹਿਲਾਂ ਉਹੀ ਲੋਕ ਛੱਡ ਕੇ ਭੱਜ ਜਾਂਦੇ ਜਿਹੜੇ ਕਹਿੰਦੇ ਰਹਿੰਦੇ ਆ ਵੀ ਆਪਾਂ ਤੁਹਾਡੇ, ਆਪਾਂ ਤੁਹਾਡੇ। ਅਤੇ ਇਹ ਤਾਂ ਕਈ ਵਾਰੀ ਫਸ ਫਸਾ ਕੇ ਅਤੇ ਬੰਦਾ ਕਿਸੇ ਦਾ ਸਾਥ ਵੀ ਦੇਣਾ ਸ਼ੁਰੂ ਕਰ ਦਿੰਦਾ। ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਜਿਹੜੇ ਲੜੇ ਹੁੰਦੇ ਆ ਉਹ ਕਦੇ ਸਾਥ ਨਹੀਂ ਦਿੰਦੇ, ਫਿਰ ਆਪਣਿਆਂ ਦੇ ਵਿੱਚ ਫਸ ਜਾਂਦੇ ਆ ਅਤੇ ਫਿਰ ਉਹ ਸਾਥ ਜ਼ਰੂਰ ਦਿੰਦੇ ਆ। ਇਨਸਾਨ ਨੂੰ ਅੱਗੇ ਵਧਾਊ ਸੋਚ ਰੱਖਣੀ ਚਾਹੀਦੀ ਹੈ। ਜੇ ਆਪਾਂ ਪੁਰਾਣੀਆਂ ਟਰੈਡੀਸ਼ਨਸ 'ਤੇ ਜਾਂਦੇ ਰਵਾਂਗੇ, ਜ਼ਿੰਦਗੀ ਕਦੀ ਸਮੂਥ ਨਹੀਂ ਹੋਊਗੀ। ਜ਼ਿੰਦਗੀ ਦੇ ਹਾਲਾਤ ਜਿਹੜੇ ਆ ਇੱਦਾਂ ਹੀ ਬਣ ਜਾਣਗੇ। ਅਤੇ ਕਈ ਵਾਰੀ ਅਸੀਂ ਖੁਦ ਦੇ ਲਏ ਡਿਸੀਜ਼ਨ 'ਚ ਜਿਵੇਂ ਕਾਉਂਸਲਰ ਨੂੰ ਵੋਟ ਪਾਈ, ਉਹਨੇ ਅੱਜ ਤੱਕ ਸਫਾਈ ਕਰਮਚਾਰੀ ਤੱਕ ਨਿਯੁਕਤ ਨਹੀਂ ਕਰਵਾਇਆ। ਅਸੀਂ ਗੰਦਾ ਗਲਤ ਬੰਦਾ ਆਪਣੇ ਲਈ ਚੁਣ ਲੈਂਦੇ ਹਾਂ। ਕਈ ਡਿਸੀਜ਼ਨ ਸਾਡੇ ਖੁਦ ਦੇ ਗਲਤ ਹੋ ਜਾਂਦੇ ਆ ਸਾਡੇ ਤੋਂ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਸੱਚੀ ਸੁੱਚੀ ਜਿਹੜੀ ਵੀਡੀਓ ਆ ਉਹ ਪਾਉਣ ਨਾਲ ਕੁਛ ਨਹੀਂ ਹੁੰਦਾ। ਅਤੇ ਜਿਹੜਾ ਸਾਡਾ ਕਲਚਰ ਹੈ, ਇਹ ਫਿਰ ਜਿਹੜੀ ਮਾੜੇ ਮੋਟੇ ਦਾ ਹੁੰਦਾ ਕਿ ਕਲਚਰ ਅਲਾਓ ਨਹੀਂ ਕਰਦਾ। ਅਤੇ ਕੋਈ ਗੱਲ ਨਹੀਂ, ਜ਼ਿੰਦਗੀ ਜੀਂਦੇ ਪਏ ਆ ਨਾ, ਅਤੇ ਇੱਕ ਲਾਈਫ।